ਸਾਰੇ ਹੀ ਦੋਸਤਾਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ। ਅਤੇ ਅੱਜ ਪਿੰਡ ਉਲਕ ਵਿਖੇ ਸਿਹਤ ਸੇਵਾਵਾਂ ਨੂੰ ਮੁੱਖ ਰੱਖਦਿਆਂ ਇੱਕ ਮੈਡੀਕਲ ਕੈਂਪ ਲਗਾਇਆ ਗਿਆ। ਇਸ ਕੈਂਪ ਦੇ ਵਿੱਚ ਸੌ ਤੋਂ ਵੱਧ ਮਰੀਜ਼ਾਂ ਦਾ ਨਿਰੀਖਣ ਕੀਤਾ ਗਿਆ ਅਤੇ ਉਹਨਾਂ ਨੂੰ ਮੌਕੇ ਤੇ ਦਵਾਈਆਂ ਵੀ ਫ੍ਰੀ ਦਿੱਤੀਆਂ ਗਈਆਂ। ਇਸ ਮੌਕੇ ਸ਼ਾਰਦਾ ਮਲਟੀ ਸਪੈਸ਼ਲਿਸਟ ਹੈਲਥ ਕੇਅਰ ਬਠਿੰਡਾ ਦੇ ਡਾਕਟਰ ਵਰੁਣ ਗਰਗ ਅਤੇ ਡਾਕਟਰ ਅਦਿੱਤੀ ਕਨਵਤੀਆ ਨੇ ਮਰੀਜ਼ਾਂ ਦਾ ਚੈੱਕਅਪ ਕੀਤਾ ਅਤੇ ਉਹਨਾਂ ਨੂੰ ਚੈੱਕਅਪ ਕਰਨ ਤੋਂ ਬਾਅਦ ਮੁਫਤ ਦਵਾਈਆਂ ਵੀ ਦਿੱਤੀਆਂ ਗਈਆਂ। ਇਸ ਮੌਕੇ ਡਾਕਟਰ ਸੁਖਵਿੰਦਰ ਸਿੰਘ ਫੱਤਾ ਮਾਲੋਕ ਨੇ ਕਿਹਾ ਕਿ ਇਹੋ ਜਿਹੇ ਕੈਂਪ ਪਿੰਡਾਂ ਦੇ ਵਿੱਚ ਗਰੀਬ ਵਰਗ ਅਤੇ ਜੋ ਸ਼ਹਿਰਾਂ ਤੱਕ ਨਹੀਂ ਪਹੁੰਚ ਸਕਦੇ, ਉਹਨਾਂ ਨੂੰ ਇਸ ਕੈਂਪ ਦਾ ਚੰਗਾ ਫਾਇਦਾ ਹੁੰਦਾ ਹੈ। ਉਹਨਾਂ ਨੇ ਪੰਜਾਬ ਸਰਕਾਰ ਤੋਂ ਇਹ ਵੀ ਮੰਗ ਕੀਤੀ ਹੈ ਕਿ ਜੋ ਪਿੰਡਾਂ ਦੇ ਵਿੱਚ ਡਾਕਟਰੀ ਸੇਵਾਵਾਂ ਨੌਜਵਾਨ ਨਿਭਾ ਰਹੇ ਹੈ, ਉਹਨਾਂ ਨੂੰ ਮਾਨਤਾ ਦਿੱਤੀ ਜਾਵੇ ਤਾਂ ਜੋ ਇਹ ਨੌਜਵਾਨ ਡਾਕਟਰ ਵਧੀਆ ਸੇਵਾਵਾਂ ਅਤੇ ਲੋਕਾਂ ਦਾ ਇਲਾਜ ਚੰਗੀ ਤਰ੍ਹਾਂ ਸਸਤਾ ਤੇ ਵਧੀਆ ਵੀ ਕਰ ਸਕਣ, ਕਿਉਂਕਿ ਹਰ ਵਰਗ ਸ਼ਹਿਰ ਤੱਕ ਨਹੀਂ ਪਹੁੰਚ ਪਹੁੰਚਦਾ, ਜਿਸ ਕਾਰਨ ਕਈ ਲੋਕਾਂ ਨੂੰ ਆਪਣੀ ਜਾਨ ਤੋਂ ਹੱਥ ਵੀ ਧੋਣਾ ਪੈਂਦਾ ਹੈ। ਹੁਣ ਸਰਕਾਰ ਨੂੰ ਵੀ ਚਾਹੀਦਾ ਕਿ ਇਹੋ ਜਿਹੇ ਜੋ ਨੌਜਵਾਨ ਪਿੰਡਾਂ ਦੇ ਵਿੱਚ ਸੇਵਾਵਾਂ ਨਿਭਾ ਰਿਹਾ ਹੈ, ਉਹਨਾਂ ਨੂੰ ਮਾਨਤਾ ਦੇਵੇ ਤਾਂ ਜੋ ਉਹ ਵਧੀਆ ਆਪਣੀ ਪ੍ਰੈਕਟਿਸ ਕਰ ਸਕਣ ਅਤੇ ਲੋਕਾਂ ਦੀਆਂ ਸਿਹਤ ਸਹੂਲਤਾਂ ਦੀਆਂ ਸੇਵਾਵਾਂ ਵੀ ਨਿਭਾ ਸਕਣ। ਪੂਰੀ ਰਿਪੋਰਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ।
नमस्कार, सत श्री अकाल। मैं doctor Aditi Kanwatiya, Sharda multi speciality health care Bathinda से आई हूँ। मैं हमने यहाँ पे डॉक्टर सुखविंदर हर सिंह उलक में कैंप लगाया है। यहाँ पे हमने बहुत सारे पेशेंट्स को देखा जो कि बहु- जिनको बांझपन की दिक्कत है, जिनके बच्चे बार बार गिर रहे हैं, जिनको पानी बहन- पानी पड़ने की दिक्कत है या बच्चेदानी में कोई गांठें हैं या फिर अंडेदानी में कोई गांठें, इस प्रकार के हमने कई मरीज देखे। और अगर किसी को भी इसके रिलेटेड कुछ पूछना हो या कोई दिक्कत हो तो आप हमारे अस्पताल में आ सकते हैं या डॉक्टर सुखविंदर से बात कर सकते हैं। धन्यवाद।
ਆਪਣੇ ਕਿਹੜਾ ਡਾਕਟਰ ਸਾਹਿਬ, ਜਿਹੜਾ ਅੱਜ ਆਪਾਂ ਕੈਂਪ ਲਾਇਆ, ਕਿਹੜੇ ਪਿੰਡ ਚ ਲਾਇਆ ਤੇ ਕਿਹੜੇ ਕਿਹੜੇ ਇਹ ਚ ਹਸਪੀਟਲ ਦਾ ਸਹਿਯੋਗ ਰਿਹਾ, ਕਿਹੜੇ ਕਿਹੜੇ ਪਿੰਡਾਂ ਦਾ ਰਿਹਾ, ਉਹ ਦੱਸੋ ਜੀ।
ਜੀ। ਹਾਂਜੀ, ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ, ਪਿੰਡ ਫੱਤਾ ਮੁਲਕ, ਔਰ ਮੈਨੂੰ ਇੱਥੇ ਉਲਕ ਪਿੰਡ ਵਿੱਚ ਰਹਿਣ ਤਕਰੀਬਨ ਵੀਹ ਇੱਕੀ ਸਾਲ ਹੋ ਗਏ ਜੀ।
ਠੀਕ ਹੈ।
ਤਾਂ ਮੈਂ ਕੀ ਕਰਦਾ, ਪਿੰਡ ਦੇ ਸਹਿਯੋਗ ਦੇ ਨਾਲ ਛੇ ਮਹੀਨਿਆਂ ਦੇ ਵਿੱਚ ਇਹ ਦੋ ਤਿੰਨ ਕੈਂਪ ਆਪਾਂ ਲਵਾ ਲਈਦਾ ਜੀ, ਲੋਕਾਂ ਦੇ ਮਤਲਬ ਸਿਹਤ ਨੂੰ ਧਿਆਨ ਚ ਰੱਖਦੇ ਹੋਏ।
ਠੀਕ ਹੈ ਜੀ।
ਅੱਜ ਕੱਲ ਤੁਹਾਨੂੰ ਪਤਾ ਕਿ ਬਿਮਾਰੀਆਂ ਕਿੰਨੀਆਂ ਹੋ ਗਈਆਂ ਹਨ ਜੀ। ਅਹ ਦੂਸਰਾ ਕਿ ਮਤਲਬ ਇਹ ਇਹ ਜੋ ਆਪਾਂ ਕੈਂਪ ਲਵਾਇਆ ਨਾ, ਇਹਦੇ ਵਿੱਚ ਪਿੰਡ ਉਲਕ ਦੇ ਲੋਕਾਂ ਦਾ, ਚੂੜੀਆਂ ਦੇ ਲੋਕਾਂ ਦਾ ਔਰ ਡਾਕਟਰ ਆਪਣਾ ਸਾਹਿਬਾਨ ਨੇ ਸ਼ਾਰਦਾ ਹਸਪੀਟਲ ਬਠਿੰਡਾ ਤੋਂ, ਉਹਨਾਂ ਦਾ ਬਹੁਤ ਵਧੀਆ ਸਹਿਯੋਗ ਰਿਹਾ।
ਠੀਕ ਹੈ।
ਅਹ ਡਾਕਟਰ ਅ, ਵਰੁਣ ਗੋਇ- ਅ, ਵਰੁਣ ਗਰਗ ਜੀ ਨੇ ਤੇ ਅਹ ਮੈਡਮ ਅਦਿੱਤੀ ਅਹ ਕਨਵਤੀਆ ਜੀ ਨੇ ਲਗਭਗ ਸੌ ਮਰੀਜ਼ਾਂ ਦਾ ਚੈੱਕਅਪ ਕੀਤਾ, ਬਹੁਤ ਵਧੀਆ ਢੰਗ ਨਾਲ ਚੈੱਕਅਪ ਕੀਤਾ।
ਹਾਂਜੀ ਹਾਂਜੀ
ਬਹੁਤ ਅਹ ਮਰੀਜ਼ ਸੰਤੁਸ਼ਟ ਨੇ ਇਸ ਤੋਂ। ਉਹ ਕਹਿ ਰਹੇ ਨੇ ਕਿ ਪਹਿਲਾਂ ਵੀ ਕੈਂਪ ਲੱਗਦੇ ਆ, ਹਰ ਇੱਕ ਬੰਦਾ ਦੋ ਤਿੰਨ ਟੈਬਲੇਟ ਦੇ ਕੇ ਬਸ ਕਹਿੰਦੇ ਫਾਰਮੈਲਿਟੀਜ਼ ਹੋ ਜਾਂਦੀਆਂ, ਪਰ ਇਹਨਾਂ ਨੇ ਇੰਨਾ ਕੁ ਵਧੀਆ ਕੈਂਪ ਲਾਇਆ, ਇੰਨੀ ਜ਼ਿਆਦਾ ਮੈਡੀਸਨ ਦਿੱਤੀ ਆ, ਜਿੱਦਾਂ ਹਸਪਤਾਲਾਂ ਦੇ ਵਿੱਚ ਲਿਫਾਫੇ ਭਰ ਕੇ ਮੈਡੀਸਨ ਦਿੰਦੇ, ਉਦਾਂ ਹੀ ਮੈਡੀਸਨ ਦਿੱਤੀ ਆ, ਤਾਂ ਲੋਕ ਵੀ ਬਹੁਤ ਸੰਤੁਸ਼ਟ ਨੇ ਜੀ। ਅਹ ਮੈਂ ਦੁਬਾਰਾ ਫਿਰ ਪਿੰਡ ਉਲਕ ਦੇ ਲੋਕਾਂ ਦਾ ਔਰ ਚੂੜੀਆ ਦੇ ਲੋਕਾਂ ਦਾ, ਠੀਕ ਹੈ, ਸ਼ਾਰਦਾ ਹਸਪਤਾਲ ਬਠਿੰਡਾ ਦੇ ਸਟਾਫ ਦਾ, ਡਾਕਟਰਸ ਦਾ, ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਅਤੇ ਹੋਰ ਭੈਣ ਭਰਾ ਜਿਨ੍ਹਾਂ ਨੇ ਮੇਰੇ ਨਾਲ ਕੰਮ ਕਰਵਾਇਆ, ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ ਸਰ, ਤੁਹਾਡਾ ਵੀ ਬਹੁਤ ਧੰਨਵਾਦ ਜੀ।
Okay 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 sir.